ਧਰਮ ਨ ਜਾਣਾ ਲੋਭੀ ਮਾਇਆ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਮੌਜੂਦ ਹਾਂ ਤੇ ਦੇਖ ਸਕਦੇ ਹੋ ਕਿ ਅੱਜ ਹਰਿਮੰਦਰ ਸਾਹਿਬ ਗੁਰਪੁਰਬ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਹਰ ਪਾਸੇ ਦੇਖ ਸਕਦੇ ਹੋ ਕਿ ਸੰਗਤਾਂ ਗੁਰਬਾਣੀ ਦੇ ਵਿੱਚ ਲੀਨ ਨੇ। ਇਸ ਦੇ ਨਾਲ ਨਾਲ ਹੀ ਸੰਗਤਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸੇਵਾ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਸਭ ਤੋਂ ਵੱਡੇ ਪੱਧਰ ਤੇ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਰੋਹ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਇਸ ਦੇ ਵਿੱਚ ਇੱਕ ਲੰਗਰ ਹੈ ਰੋਹ ਦਾ ਲੰਗਰ। ਵੱਖ-ਵੱਖ ਪਿੰਡਾਂ ਦੀ ਸੰਗਤ ਦੇ ਵੱਲੋਂ ਆ ਕੇ ਇਹ ਸੇਵਾ ਨਿਭਾਈ ਜਾ ਰਹੀ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੋਹ ਦਾ ਲੰਗਰ ਜੋ ਹੈ ਸੰਗਤਾਂ ਲਈ ਤਿਆਰ ਕੀਤਾ ਜਾ ਰਿਹਾ ਹੈ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਇਹ ਰੋਹ ਦਾ ਲੰਗਰ ਅੱਜ ਵਰਤਾਇਆ ਜਾ ਰਿਹਾ ਹੈ। ਖਾਸ ਗੁਰਪੁਰਬ ਦੇ ਮੌਕੇ ਤੇ ਵੱਖ-ਵੱਖ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਤਾਂ ਇੱਥੇ ਗੱਲਬਾਤ ਵੀ ਜ਼ਰੂਰ ਕਰਾਂਗੇ ਸੰਗਤਾਂ ਦੇ ਨਾਲ ਜੋ ਇੱਥੇ ਲੰਗਰ ਦੀ ਸੇਵਾ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕਿਹਨਾਂ ਵੱਲੋਂ ਰੋਹ ਦਾ ਲੰਗਰ ਲਗਾਇਆ ਗਿਆ ਹੈ?
ਬਾਬਾ ਜੀ ਫੜੇ। ਬਾਬਾ ਜੀ ਫੜਿਓ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤ ਨੂੰ ਦੱਸਿਆ ਜਾ ਰਿਹਾ ਕਿ ਪਿੰਡ ਛੱਜਲਵੱਡੀ ਦੇ ਨਾਲ ਲੱਗਦੇ ਪਿੰਡ 15-20 ਪਿੰਡ ਸਾਰੇ ਰਲ ਮਿਲ ਕੇ ਇਹ ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਛਬੀਲ ਲੱਗਦੀ ਹੈ। ਸਾਰੇ ਵੀਰ ਭਰਾ ਭੈਣ ਭਰਾਵਾਂ ਇਕੱਠੇ ਹੋ ਕੇ ਵੇਖੋ ਕਿੰਨੇ ਸਾਡੀਆਂ ਭੈਣਾਂ ਬੀਬੀਆਂ ਕਿੱਡੇ ਪਿਆਰ ਨਾਲ ਭਾਂਡੇ ਧੋ ਰਹੀਆਂ ਹਨ। ਭਾਂਡੇ ਧੋ ਕੇ ਵੇਖੋ ਕਿੰਨੇ ਪਿਆਰ ਨਾਲ ਸਾਰੇ ਵੀਰ ਛਕਾ ਰਹੇ ਹਨ। ਪਿੰਡ ਤੋਂ ਹੀ ਉੱਥੋਂ ਹੀ ਟਰਾਲੀ ਆਉਂਦੀ ਹੈ, ਉੱਥੋਂ ਹੀ ਗੰਨੇ ਦੀਆਂ ਸਾਰੀਆਂ ਮਸ਼ੀਨਾਂ ਆਉਂਦੀਆਂ ਨੇ, ਜਿਹਦੇ ਵਿੱਚ ਕੀ ਪੀੜਿਆ ਜਾਂਦਾ। ਪੀੜ ਕੇ ਫਿਰ ਉਹ ਗੰਨਾ ਕਿੱਦਾਂ ਰਸ ਕੱਢ ਕੇ ਉਹਦੇ ਵਿੱਚ ਵੇਖੋ ਬਰਫ਼ ਰਲਾ ਕੇ, ਪਾਣੀ ਉਹਦੇ 'ਚ ਰਲਾ ਕੇ ਤੇ ਸਾਰਾ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ।
ਕਿੰਨੇ ਦਿਨ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ? ਕਿਸ ਤਰ੍ਹਾਂ ਸੰਗਤਾਂ ਫਿਰ ਲੈ ਕੇ ਆਉਂਦੀਆਂ ਨੇ?
3 ਦਿਨ ਪਹਿਲਾਂ ਤੇ ਆਪਾਂ ਲੱਗ ਜਾਂਦੇ ਹਾਂ ਗੰਨਾ ਛਿੱਲਣ ਵਾਸਤੇ। ਗੰਨਾ ਛਿੱਲਣ ਤੋਂ ਬਾਅਦ ਫਿਰ ਉਹਦੇ ਬਾਅਦ ਇੱਥੇ ਲੱਦ ਕੇ ਕੱਲ੍ਹ ਰਾਤ ਦੇ ਅਸੀਂ 12-1 ਵਜੇ ਦੇ ਪਹੁੰਚੇ ਹੋਏ ਹਾਂ ਇੱਥੇ ਜੀ। ਉਹਦੇ ਬਾਅਦ ਹਾਂ, ਅੱਜ ਪੂਰਾ ਦਿਨ ਚੱਲੇਗਾ।
ਤੇ ਅੱਜ ਪੂਰਾ ਦਿਨ ਲੰਗਰ ਚੱਲੇਗਾ?
ਕੱਲ੍ਹ ਜਦੋਂ ਤੱਕ ਅਸੀਂ ਜਿੰਨਾ ਗੰਨਾ ਲੈ ਕੇ ਆਏ, 2 ਟਰਾਲੀਆਂ ਗੰਨਾ ਆਇਆ ਹੋਇਆ, ਸਾਰਾ ਮੁਕਾ ਕੇ ਫੇਰ ਹੀ ਅਸੀਂ ਆਪਣੇ ਘਰਾਂ ਨੂੰ ਪਰਤਾਂਗੇ। ਸਾਰੀ ਦਿਹਾੜੀ ਜਦ ਤੱਕ ਰਾਤ ਪਾਵੇ, 12 ਵੱਜਣ, 1 ਵੱਜਣ, 2 ਵਜੇ, ਕੱਲ੍ਹ ਦਿਨ ਚੜ੍ਹ ਜੇ, ਇਹ ਅਸੀਂ ਵਰਤਾ ਕੇ ਜਾਣਾ।
ਹਰ ਸਾਲ ਤੁਹਾਡੇ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਰੋਜ਼?
ਹਾਂਜੀ, ਹਰ ਸਾਲ ਇਸੇ ਸਥਾਨ ਤੇ ਹਾਂਜੀ,
20 ਸਾਲ ਹੋ ਗਏ ਜੀ, 20 ਸਾਲ ਹੋ ਗਏ ਆ ਇਹ ਲੰਗਰ ਚੱਲਦਿਆਂ ਨੂੰ।
ਕਿੰਨਾ ਕੁ ਉਤਸ਼ਾਹ ਰਹਿੰਦਾ ਇਸ ਦਿਨ ਦਾ ਆ ਕੇ ਕਿ ਬਾਬੇ ਘਰ ਜਾ ਕੇ ਬਾਹਰ ਲੰਗਰ ਦੀ ਸੇਵਾ ਕਰ?
ਇਹ ਸਾਡਾ ਜੀ ਇਲਾਕਾ ਜੀ, ਉਹ ਪਹਿਲੋਂ ਕੋਈ 2 ਕਨਾਲਾਂ 3 ਕਨਾਲਾਂ ਇੱਦਾਂ ਸੇਵਾ ਕਰਦੇ, ਆਪਣੇ ਕਮਾਦ ਲਾਉਂਦੇ ਆ ਤੇ ਉਹ ਮੁੜ ਕੇ ਸੇਵਾ 'ਚ ਪਾਉਂਦੇ ਆ। ਇੱਦਾਂ ਹੀ ਸਾਡੇ ਜ਼ਰੂਰੀ ਨਹੀਂ ਕਿ ਇੱਕੋ ਹੀ ਪਿੰਡ, ਹੋਰਲੇ ਪਿੰਡਾਂ ਤੋਂ ਵੀ ਆਉਂਦੀਆਂ ਸੰਗਤਾਂ, ਤਹਿਸੀਲ ਬਾਬਾ ਬਕਾਲਾ ਤੋਂ, ਮਹਿਤਾ ਨੰਗਲ ਤੋਂ, ਲੋਪੋਕੇ ਦੁਆਰਾ ਵਗੈਰਾ, ਸਾਰੇ ਪਿੰਡਾਂ ਦੇ ਇਲਾਕੇ 'ਚ ਕਮਾਦ ਦੀ ਪਹਿਲਾਂ ਬਿਜਾਈ ਹੁੰਦੀ ਆ। ਬਿਜਾਈ ਤੋਂ ਬਾਅਦ ਫਿਰ ਉਹ ਨੂੰ ਛਿੱਲਦੇ ਆ ਤੇ 2 ਦਿਨ ਇਹਨਾਂ ਨੂੰ ਪੂਰੀ ਤਿਆਰੀ ਕਰਦੇ ਨੂੰ। ਕੱਲ੍ਹ ਰਾਤ ਦੇ ਅਸੀਂ ਇੱਥੇ ਆਣ ਕੇ ਟਰਾਲੇ ਲਾਤੇ ਆ।
ਸੰਗਤਾਂ ਦਾ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ?
ਬਹੁਤ ਸ਼ਾਹ ਜੀ, ਤੁਸੀਂ ਆਪ ਹੀ ਮਾਰ ਲਓ ਝਾਤੀ, ਨਿਗਾਹ ਮਾਰ ਲਓ, ਠਾਠਾ ਮਾਰਦਾ ਸੰਗਤਾਂ ਦਾ ਇਕੱਠ ਵਾ ਜੀ।
ਬਹੁਤ ਅੱਛਾ। ਵੇਖੋ ਜੀ, ਸਵੇਰ ਦੇ ਚੱਲਣ ਡਿਆ ਵਾ।
ਜੀ।
ਹਾਂਜੀ, ਤੇ ਵਾਹਿਗੁਰੂ ਗੁਰੂ ਰਾਮਦਾਸ ਦੀ ਪੂਰੀ ਕਿਰਪਾ ਵਾ, ਇੱਦਾਂ ਚੜ੍ਹਦੀ ਕਲਾ ਤੇ ਰਵੇ ਤੇ ਅਸੀਂ ਹਰ ਸਾਲ ਲੰਗਰ ਲਾਉਂਦੇ ਰਹੀਏ।
ਸੋ
ਵਾਹਿਗੁਰੂ।
ਜੀ ਬਿਲਕੁਲ, ਚੜ੍ਹਦੀ ਕਲਾ 'ਚ ਰੱਖੇ ਬਾਬਾ ਜੀ ਸਾਰਿਆਂ ਨੂੰ ਤੇ ਇਸੇ ਤਰ੍ਹਾਂ ਹੀ ਲੰਗਰ ਜਿਹੜੇ ਨੇ ਗੁਰੂ ਘਰ ਦੇ ਉਹ ਲੱਗਦੇ ਰਹਿਣ। ਤੇ ਗੁਰਪੁਰਬ ਦੇ ਮੌਕੇ ਤੇ ਜਿੱਥੇ ਜਗ੍ਹਾ ਜਗ੍ਹਾ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਨੇ, ਉੱਥੇ ਉਹਨਾਂ ਦੇ ਵਿੱਚੋਂ ਹੀ ਇੱਕ ਲੰਗਰ ਰੋਹ ਦਾ ਲੰਗਰ ਹੈ, ਜੋ ਕਿ ਵੱਖ-ਵੱਖ ਪਿੰਡਾਂ ਦੀ ਸੰਗਤ ਦੇ ਵੱਲੋਂ ਲਗਾਇਆ ਗਿਆ ਹੈ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਰੋਹ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਹੀ ਸੰਗਤਾਂ ਨੂੰ ਵਰਤਾਇਆ ਜਾ ਰਿਹਾ। ਨੌਜਵਾਨ ਵੀਰਾਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ, ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਰੋਹ ਜਿਹੜੀ ਹੈ ਦੇਖ ਸਕਦੇ ਹੋ ਕਿਸ ਤਰ੍ਹਾਂ ਬਣਾਈ ਜਾ ਰਹੀ ਹੈ ਤੇ ਹਰ ਪਾਸੇ ਲੰਗਰ ਜੋ ਹੈ ਤਿਆਰ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਨਾਲ ਹੀ ਵਰਤਾਇਆ ਜਾ ਰਿਹਾ। ਦੱਸਦੇ ਕਿ ਰਾਤ ਤੋਂ ਹੀ ਇਹ ਸੇਵਾ ਚੱਲ ਰਹੀ ਹੈ ਤੇ ਅੱਜ ਸਾਰਾ ਦਿਨ ਜਦੋਂ ਤੱਕ ਇਹ ਪੂਰਾ ਦੇਖ ਸਕਦੇ ਹੋ ਕਿ ਗੰਨਿਆਂ ਦੇ ਢੇਰ ਜੋ ਨੇ ਉਹ ਲੱਗੇ ਪਏ ਨੇ ਤੇ ਜਦੋਂ ਤੱਕ ਇਹ ਗੰਨੇ ਸਾਰੇ ਸਮਾਪਤ ਨਹੀਂ ਹੁੰਦੇ ਉਦੋਂ ਤੱਕ ਇਹ ਲੰਗਰ, ਗੁਰੂ ਘਰ ਦਾ ਲੰਗਰ ਚੱਲਦਾ ਰਹੇਗਾ। ਸੰਗਤਾਂ ਇਸ ਤਰ੍ਹਾਂ ਹੀ ਦੂਰੋਂ ਦੂਰੋਂ ਜੋ ਆ ਰਹੀਆਂ ਨੇ ਉਹਨਾਂ ਦੇ ਲਈ ਇਹ ਲੰਗਰ ਚੱਲਦਾ ਰਹੇਗਾ। ਤੇ ਇਸ ਦੇ ਨਾਲ ਹੀ ਬੀਬੀਆਂ ਦੇ ਵੱਲੋਂ ਵੀ ਜਿਹੜੀ ਹੈ ਇੱਥੇ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਦੇਖ ਲਓ ਬੜੇ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਜੂਠੇ ਬਰਤਨ ਜੋ ਨੇ ਉਹ ਸਾਫ਼ ਕੀਤੇ ਜਾ ਰਹੇ ਨੇ। ਹਰ ਪਾਸੇ ਸੰਗਤਾਂ ਦਾ ਜੋ ਇਕੱਠ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਸੇਵਾ ਕਰ ਰਹੀਆਂ ਨੇ ਬੀਬੀਆਂ ਸੰਗਤਾਂ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਫਤਿਹਗੜ੍ਹ ਚੂੜੀਆਂ ਤੋਂ।
ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ?
ਨਹੀਂ, ਪਹਿਲਾਂ ਵੀ ਆਉਂਦੇ ਆ ਸਾਲ ਬਾਅਦ।
ਤੇ ਕਿੰਨਾ ਕੁ ਉਤਸ਼ਾਹ ਰਹਿੰਦਾ ਇਸ ਦਿਨ ਦਾ ਤੇ ਕਿਵੇਂ ਦਾ ਲੱਗ ਰਿਹਾ ਹੈ ਅੱਜ ਬਾਬਾ ਜੀ ਦੇ ਦਰ ਤੇ ਸੇਵਾ ਕਰਕੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਅੱਜ। ਹਾਂਜੀ, ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜੇ ਤੇ ਸਾਰੇ ਜਣੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੇ ਨੇ।
ਇਸ ਦਿਨ ਦਾ ਕਿੰਨਾ ਕੁ ਚਾਅ ਹੁੰਦਾ ਹੈ, ਕਿੰਨਾ ਕੁ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ?
ਹਾਂਜੀ, ਬੜੇ ਚਿਰ ਤੋਂ ਇੰਤਜ਼ਾਰ ਰਹਿੰਦਾ ਹੈ ਜੀ। ਹਾਂਜੀ, ਬੜੀ ਸ਼ਰਧਾ ਨਾਲ ਮਨਾਈਦਾ। ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ ਜੋ ਨੇ ਉਹ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਨੇ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹਰ ਪਾਸੇ ਦੇਖ ਸਕਦੇ ਹੋ। ਜਿਸ ਤਰ੍ਹਾਂ ਇਹ ਰੋਹ ਦਾ ਲੰਗਰ ਚੱਲ ਰਿਹਾ ਹੈ, ਇਸੇ ਤਰ੍ਹਾਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਅੱਜ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਖਾਸ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸੰਗਤਾਂ ਜੋ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਦਰਸ਼ਨ ਕਰਨ ਆ ਰਹੀਆਂ ਨੇ, ਉਹਨਾਂ ਲਈ ਇਹ ਲੰਗਰ ਤਿਆਰ ਕੀਤਾ ਜਾ ਰਿਹਾ ਹੈ ਤੇ ਸੰਗਤਾਂ ਦੇ ਵਿੱਚ ਵਰਤਾਇਆ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.